ਜਾਣਕਾਰੀ ਸਾਂਝੀ ਕਰੀਏ ਆਪਾਂ ਸੰਗਤ ਦੇ ਨਾਲ। ਫੁੱਟਬਾਲ ਅਪਡੇਟ ਪੰਜਾਬ ਬਾਰੇ ਮੈਂ ਪਹਿਲਾਂ ਹੀ ਬੋਲਿਆ ਹੈ, ਪੰਜਾਬ ਦਾ ਇਕਲੌਤਾ ਚੈਨਲ ਹੈ ਜੋ ਫੁੱਟਬਾਲ ਦੇ ਮੈਚਾਂ ਨੂੰ ਐਨ ਦੁਨੀਆ ਦੇ ਕੋਨੇ-ਕੋਨੇ ਵਿੱਚ ਦਿਖਾ ਰਿਹਾ। ਗੁਰਸੇਵਕ ਸਿੰਘ ਜੀ ਪੰਡੋਰੀ ਸਾਹਿਬ, ਇਸ ਸੀਜ਼ਨ ਉਹਨਾਂ ਦੇ ਵੱਲੋਂ ਇੱਕ ਸੋਹਣਾ ਉਪਰਾਲਾ ਜਿਹੜਾ ਕੀਤਾ ਗਿਆ ਹੈ। ਸੀਜ਼ਨ ਦੀਆਂ ਬੈਸਟ ਟੀਮਾਂ ਦੇ ਜਿਹੜੇ ਨਾਮ ਆਪਾਂ ਸਾਂਝੇ ਕਰਾਂਗੇ, ਸੀਜ਼ਨ ਦੇ ਬੈਸਟ ਖਿਡਾਰੀਆਂ ਦੇ ਨਾਮ ਜਿਹੜੇ ਆਪਾਂ ਸਾਂਝੇ ਕਰਾਂਗੇ। ਅੱਜ ਪਹਿਲਾ ਟੂਰਨਾਮੈਂਟ ਉਹ ਘਣੀਏ ਕੇ ਬਾਂਗਰ ਦਾ ਟੂਰਨਾਮੈਂਟ ਹੋਵੇਗਾ, ਜਿੱਥੇ ਅੱਜ ਦੱਸਿਆ ਜਾਵੇਗਾ ਵੀ ਸੀਜ਼ਨ ਦੀ ਪਹਿਲੇ ਨੰਬਰ ਵਾਲੀ ਟੀਮ ਕਿਹੜੀ ਹੈ, ਕਿਹੜਾ ਖਿਡਾਰੀ ਪੀਕ ਤੇ ਚੱਲ ਰਿਹਾ ਹੈ। ਕਹਿੰਦੇ ਪਹਿਲੇ ਨੰਬਰ ਦੀ ਟੀਮ ਗੁਰਦਾਸਪੁਰ ਦੇ ਵਿੱਚੋਂ ਉਹ ਜੈਤੋ ਸਰਜੀ ਦੀ ਟੀਮ ਹੈ, ਜਿਹਨੇ ਸੀਜ਼ਨ ਦੇ ਨੌਂ ਟੂਰਨਾਮੈਂਟ ਜਿੱਤੇ ਹੈ। ਤੇ ਦੂਜੇ ਨੰਬਰ ਦੀ ਟੀਮ ਕਹਿੰਦੇ ਲਾਲਪੁਰ ਦੀ ਟੀਮ ਹੋਵੇਗੀ, ਜਿਹੜੇ ਅੱਠ ਟੂਰਨਾਮੈਂਟ ਜਿੱਤੇ ਹੈ। ਤੀਜੇ ਨੰਬਰ ਦੀ ਟੀਮ ਜਿਹੜੀ ਹੋਵੇਗੀ, ਉਹ ਚੱਠਿਆਂ ਦੀ ਟੀਮ ਹੋਵੇਗੀ, ਸੱਤ ਟੂਰਨਾਮੈਂਟ ਦੀ ਜੇਤੂ ਟੀਮ। ਤੇ ਚੌਥੇ ਨੰਬਰ ਦੀ ਟੀਮ ਕਹਿੰਦੇ ਕਾਲਾ ਅਫਗਾਨਾ ਹੋਵੇਗੀ, ਸੀਜ਼ਨ ਦੇ ਛੇ ਟੂਰਨਾਮੈਂਟ ਦੀ ਜੇਤੂ। ਤੇ ਛੇਵੇਂ ਨੰਬਰ ਦੀ ਟੀਮ ਜਿਹੜੀ ਪੰਜਵੇਂ ਨੰਬਰ ਦੀ ਧਿਆਨਪੁਰ ਹੋਵੇਗੀ, ਜਿਨ੍ਹਾਂ ਨੇ ਪੰਜ ਟੂਰਨਾਮੈਂਟ ਜਿੱਤੇ ਹੈ। ਤੇ ਛੇਵੇਂ ਨੰਬਰ ਦੀ ਟੀਮ ਗੁਰਦਾਸਪੁਰ ਏਰੀਏ ਦੀ ਟੀਮ ਕਹਿੰਦੇ ਉਹ ਘਣੀਏ ਕੇ ਬਾਂਗਰ ਹੈ। ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ ਖੁੱਲ੍ਹ ਕੇ ਇੱਕ ਵਾਰ। ਸੀਜ਼ਨ ਦੇ ਜਿਹੜੇ ਚਾਰ ਟੂਰਨਾਮੈਂਟ ਉਹ ਘਣੀਏ ਕੇ ਬਾਂਗਰ ਟੀਮ ਨੇ ਜਿੱਤੇ ਹੈ। ਹੁਣ ਮੈਂ ਉਹ ਖਿਡਾਰੀ ਦਾ ਨਾਮ ਸਾਂਝਾ ਕਰੂੰਗਾ ਸੰਗਤ ਦੇ ਨਾਲ, ਜਿਹਦੀ ਜਵਾਨੀ ਕਹਿ ਦਈਏ ਵੀ ਪੀਕ ਤੇ ਚੱਲ ਰਹੀ ਹੈ। ਗੁਰਦਾਸਪੁਰ ਏਰੀਏ ਦਾ ਬੈਸਟ ਸਕੋਰਰ ਉਹ ਨਵ ਹੋਵੇਗਾ ਚੱਠਿਆਂ ਵਾਲਾ, ਤੇ ਦੂਜੇ ਨੰਬਰ ਤੇ ਹੋਵੇਗਾ ਧਿਆਨਪੁਰੀਆ ਧਾਰੋ, ਤੇ ਤੀਜੇ ਨੰਬਰ ਤੇ ਜੱਸੇ ਜੈਤੋ ਸਰਜੇ ਦੀ ਗੱਲ ਹੋਵੇਗੀ। ਆਹ ਖਿਡਾਰੀ ਐਨ ਕਹਿੰਦੇ ਪੀਕ ਤੇ ਚੱਲ ਰਿਹਾ, ਗੁਰਦਾਸਪੁਰ ਏਰੀਏ ਦੇ ਤਿੰਨ ਬੈਸਟ ਖਿਡਾਰੀ ਹੈ। ਲੈ ਬਾਬਾ ਜੀ, ਹੌਲੀ ਹੌਲੀ ਜੇ ਕੰਮ ਐਈਂ ਚੱਲਦਾ ਰਿਹਾ ਨਾ, ਫੁੱਟਬਾਲ ਪ੍ਰਮੋਟ ਹੁੰਦਾ ਰਿਹਾ, ਤਾਂ ਫੁੱਟਬਾਲ ਦੀ ਦੁਨੀਆ ਦੇ ਵਿੱਚ ਵੀ ਇਨਾਮ ਵੰਡ ਸਮਾਰੋਹ ਹੋਵੇਗਾ ਹਰ ਸਾਲ ਦੇ ਵਿੱਚ। ਹਰ ਬੈਸਟ ਖਿਡਾਰੀ ਦਾ ਸਨਮਾਨ ਕੀਤਾ ਜਾਵੇਗਾ, ਬੈਸਟ ਸਟਾਪਰ ਦਾ ਸਨਮਾਨ ਕੀਤਾ ਜਾਵੇਗਾ, ਆਲ ਓਵਰ ਬੈਸਟ ਟੀਮਾਂ ਦੇ ਕਹਿੰਦੇ ਵੱਡੇ ਮਾਣ ਸਨਮਾਨ ਜਿਹੜੇ ਕੀਤੇ ਜਾਣੇ ਆ। ਹੌਲੀ ਹੌਲੀ ਇਸੇ ਤਰ੍ਹਾਂ ਫੁੱਟਬਾਲ ਪ੍ਰਮੋਟ ਕੀਤਾ ਜਾਣਾ ਹੈ। ਲੈ ਪੰਡੋਰੀ ਵਾਲਾ ਉਹ ਗੱਲ ਬੋਲਦਾ।